ਓਕੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਸੀਂ ਘੋਲੀਆ ਕਲਾਂ ਨਗਰ ਵਿਖੇ ਇਕੱਠੇ ਹੋਏ ਹਾਂ ਤੇ ਮੈਂ ਤੁਹਾਡੇ ਨਾਲ ਬਹੁਤ ਅਹਿਮ ਜਾਣਕਾਰੀ ਸਾਂਝੀ ਕਰਨੀ ਚਾਹਣਾ। ਜਿਵੇਂ ਕਿ ਤੁਹਾਨੂੰ ਪਤਾ, ਘੋਲੀਆ ਕਲਾਂ ਨਗਰ ਗੀਤਕਾਰਾਂ, ਲੇਖਕਾਂ, ਸਿੰਗਰਾਂ ਦਾ ਜਿਹੜਾ ਨਗਰ ਆ ਤੇ ਵੱਖ-ਵੱਖ ਸਮੇਂ 'ਚ ਚੋਟੀ ਦੇ ਸਿੰਗਰ ਗੀਤਕਾਰ ਇੱਥੇ ਪੈਦਾ ਹੋਏ ਆ ਤੇ ਜਿਨ੍ਹਾਂ ਨੇ ਘੋਲੀਏ ਦਾ ਨਾਮ ਬੜਾ ਰੋਸ਼ਨ ਕੀਤਾ। ਸੋ ਮੈਂ ਜਾਣਕਾਰੀ ਤੁਹਾਨੂੰ ਦੇਣੀ ਚਾਹੂੰਗਾ ਕਿ ਸਾਡੇ ਬਹੁਤ ਹੀ ਪਿਆਰੇ ਭਰਾ ਜੋ ਸਾਡੇ ਨਾਲੋਂ ਵਿਛੜ ਗਏ ਆ, ਸਵਰਗਵਾਸੀ ਬਾਈ ਦੀਪਾ ਘੋਲੀਆ ਜੀ, ਉਹਨਾਂ ਦੀ ਯਾਦ ਦੇ ਵਿੱਚ ਨਗਰ ਨੇ, ਜਿੰਨੇ ਵੀ ਮੇਰੇ ਨਾਲ ਸਮੂਹ ਕਲੱਬਾਂ ਬੈਠੀਆਂ, ਕਲੱਬਾਂ ਦੇ ਪ੍ਰਧਾਨ ਸਾਹਿਬ ਬੈਠੇ ਆ, ਬਾਈ ਦੀਪਾ ਜੀ ਦੇ ਬ੍ਰਦਰ ਬੂਟਾ ਭਾਈ ਰੂਪਾ ਜੀ ਤੇ ਸਾਡੀਆਂ ਦੋਨੋਂ ਪੰਚਾਇਤਾਂ, ਗ੍ਰਾਮ ਪੰਚਾਇਤ ਕੋਠੇ ਠਾਣਾ ਸਿੰਘ ਤੇ ਗ੍ਰਾਮ ਪੰਚਾਇਤ ਘੋਲੀਆ ਕਲਾਂ ਵੱਲੋਂ ਇਹ ਫੈਸਲਾ ਲਿਆ ਗਿਆ ਨਿੱਕੀ ਜੀ ਮੀਟਿੰਗ ਦੇ ਰੂਪ ਵਿੱਚ ਕਿ ਅਸੀਂ ਹਰ ਸਾਲ ਕੋਸ਼ਿਸ਼ ਕਰਨੀ ਹੈ ਕਿ ਬਾਈ ਦੀ ਯਾਦ ਦੇ ਵਿੱਚ ਇੱਕ ਸੱਭਿਆਚਾਰਕ ਮੇਲਾ ਕਰਾਉਣਾ ਚਾਹੁੰਦੇ ਆ, ਜਿਸ ਦੀ ਸ਼ੁਰੂਆਤ ਅਸੀਂ ਇਸ ਸਾਲ ਤੋਂ ਕਰ ਰਹੇ ਹਾਂ। ਪਹਿਲਾ ਮੇਲਾ ਜਿਹੜਾ ਤੀਹ ਮਾਰਚ ਦੋ ਹਜ਼ਾਰ ਪੱਚੀ ਨੂੰ ਅਸੀਂ ਕਰਾਉਣਾ ਚਾਹੁੰਦੇ ਹਾਂ। ਉਸ ਦੇ ਨਾਲ ਨਾਲ ਮੈਂ ਸਾਰੇ ਸਮੁੱਚੇ ਇਸ ਪਿੰਡ ਨੂੰ ਪਿਆਰ ਕਰਨ ਵਾਲੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੇ ਹੋਏ ਆਪਣੇ ਐਨ ਆਰ ਆਈ ਵੀਰਾਂ ਨੂੰ ਬੇਨਤੀ ਕਰਨੀ ਚਾਹੂੰਗਾ ਕਿ ਕੋਈ ਵੀ ਕੰਮ ਆ ਜਿਹੜਾ, ਚਾਹੇ ਉਹ ਪਿੰਡ ਦਾ ਕਿਸੇ ਵੀ ਰੂਪ 'ਚ ਕੰਮ ਆ, ਉਹ ਐਨ ਆਰ ਆਈ ਵੀਰਾਂ ਤੋਂ ਬਗੈਰ ਸਿਰੇ ਨਹੀਂ ਚੜ੍ਹਦਾ। ਤਿਲ ਫੁੱਲ ਭੇਟਾ ਵੀ ਪਾਉਣੀ ਆ ਤੇ ਆਪਦੀਆਂ ਆਪਦੀਆਂ ਹਾਜ਼ਰੀਆਂ ਸਮੂਹ ਨਗਰ ਨਿਵਾਸੀਆਂ ਨੇ, ਬਾਹਰਲੇ ਸੱਜਣਾਂ ਨੇ, ਬਾਈ ਦੀਪੇ ਨੂੰ ਪਿਆਰ ਕਰਨ ਵਾਲੇ ਲੋਕਾਂ ਨੇ ਪਾਉਣੀਆਂ। ਇਸ ਦੇ ਬਾਰੇ ਦੇ ਵਿੱਚ ਅਗਲੀ ਜਾਣਕਾਰੀ ਮੈਂ ਬੇਨਤੀ ਕਰੂੰਗਾ ਕੁਝ ਸ਼ਬਦ ਸਭ ਸ਼ਬਦਾਂ ਦੇ ਵਿੱਚ ਬਾਈ ਬੂਟਾ ਭਾਈ ਰੂਪਾ ਜੀ ਦੇਣਗੇ। ਬਾਈ ਬੂਟਾ ਭਾਈ ਰੂਪਾ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ, ਬੂਟਾ ਭਾਈ ਰੂਪਾ ਵੱਲੋਂ। ਸਾਡੇ ਬਹੁਤ ਹੀ ਸਤਿਕਾਰਯੋਗ ਘੋਲੀਆ ਕਲਾਂ ਦੀ ਪੰਚਾਇਤ ਦੇ ਸਰਪੰਚ ਸਾਹਿਬ, ਕੋਠੇ ਠਾਣਾ ਸਿੰਘ ਸਰਪੰਚ ਸਾਹਿਬ, ਕੋਠੇ ਠਾਣਾ ਦੇ ਸਰਪੰਚ ਸਾਹਿਬ ਤੇ ਸਾਰੇ ਕਲੱਬਾਂ ਦੇ ਅਹੁਦੇਦਾਰ ਸਾਹਿਬਾਨ, ਮੈਂਬਰ ਸਾਹਿਬਾਨ, ਸਾਡੇ ਪਿਆਰੇ ਵੀਰ ਗੀਤਕਾਰ ਵੀਰ ਅਮਰਜੀਤ ਘੋਲੀਆ, ਬੂਟਾ ਸਮਾਰ ਭਾਈ ਬੇਦੋਸ਼ ਨੰਦਗੜੀਆ, ਗੁਰਬਾਜ ਗਿੱਲ ਜੀ ਤੇ ਸਾਡੇ ਹੋਰ ਬਹੁਤ ਹੀ ਸਤਿਕਾਰਯੋਗ ਸਾਰੇ ਭਰਾਵਾਂ ਦੇ, ਕਈਆਂ ਦੇ ਮੈਂ ਨਾਂ ਨਹੀਂ ਚੇਤੇ ਮੇਰੇ, ਸਾਰਿਆਂ ਦਾ ਮੈਂ ਧੰਨਵਾਦ ਕਰਦਾ ਹਾਂ ਦਿਲੋਂ ਕਿ ਜਿਨ੍ਹਾਂ ਨੇ ਮੇਰੇ ਨਾਲ ਖੜਨ ਦਾ ਬੜਾ ਵਧੀਆ ਉਪਰਾਲਾ ਕੀਤਾ ਤੇ ਛੋਟੇ ਵੀਰ ਗੀਤਕਾਰ ਦੀਪਾ ਘੋਲੀਆ ਦੀ ਯਾਦ ਦੇ ਵਿੱਚ ਮੇਲਾ ਕਰਾਉਣ ਦਾ ਜਿਹੜਾ ਕਾਰਜ ਆਰੰਭਿਆ, ਜਿਹੜਾ ਕਿ ਅਸੀਂ ਤੀਹ ਤਰੀਕ ਨੂੰ ਕਰਵਾਉਣ ਜਾ ਰਹੇ ਹਾਂ। ਤੇ ਮੇਰੇ ਵੱਲੋਂ ਵੀ ਇਹੀ ਬੇਨਤੀ ਹੈ ਕਿ ਸਾਰੇ ਸਤਿਕਾਰਯੋਗ ਭੈਣ ਭਰਾ, ਸਾਡੇ ਬਾਹਰ ਵਾਲੇ ਭਰਾ ਭੈਣ ਜਿੰਨੇ ਵੀ ਬੈਠੇ ਆ, ਸਾਡਾ ਜਿਵੇਂ ਬਾਈ ਸਰਪੰਚ ਸਾਹਿਬ ਨੇ ਦੱਸਿਆ ਕਿ ਸਾਡਾ ਸਹਿਯੋਗ ਕਰਿਓ। ਇਕੱਲੇ ਦਾ ਵਸ ਦਾ ਰੋਗ ਨਹੀਂ ਹੁੰਦਾ, ਕਾਰਜ ਜਿਹੜਾ ਕਿ ਹੁੰਦੇ ਆ ਸਾਰਿਆਂ ਦੇ ਨਾਲ ਮਿਲ ਕੇ ਪਿਆਰ ਸਤਿਕਾਰ ਨਾਲ ਹੀ ਹੁੰਦੇ ਆ। ਸੋ ਬੇਨਤੀ ਇਹੀ ਹੈ ਕਿ ਸਾਡਾ ਸਾਥ ਦਿਓ ਵੱਧ ਤੋਂ ਵੱਧ ਤੇ ਸਾਰਿਆਂ ਨੇ ਹੁੰਮ ਹੁਮਾ ਕੇ ਪਹੁੰਚਣਾ ਵੀ ਹੈ ਤੀਹ ਤਰੀਕ ਨੂੰ ਪਿੰਡ ਘੋਲੀਆ ਕਲਾਂ ਵਿਖੇ। ਸਾਰਿਆਂ ਦੇ ਤੁਹਾਡੇ ਪਿਆਰ ਤੇ ਸਹਿਯੋਗ ਨਾਲ ਇਹ ਜਿਹੜਾ ਹੈਗਾ ਮੇਲਾ ਕਰਵਾਇਆ ਜਾਣਾ। ਤੇ ਇਹੀ ਬੇਨਤੀ ਹੈ ਜੀ। ਅੱਗੇ ਮੇਰੇ ਵੀਰ ਸਾਰੇ ਤੁਹਾਡੇ ਨਾਲ ਆਪਣੇ ਦਿਲ ਦੀਆਂ ਗੱਲਾਂ ਹੋਰ ਸਾਂਝੀਆਂ ਕਰਨਗੇ। ਮਿਹਰਬਾਨੀ, ਸਤਿ ਸ਼੍ਰੀ ਅਕਾਲ।